ਸਾਰੇ ਹੀ ਪਿੰਡ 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 ਕਮੇਟੀਆਂ ਦੇ ਆਗੂ ਸਾਹਿਬਾਨ,
ਦੱਬ ਕੇ ਬੋਲਿਆ ਕਰ, ਜਾਨ ਜੀ ਪਾ ਮਾੜੀ ਜੀ ਹੁਣ।
ਗਿਉਂ ਗਿਉਂ ਨਾ ਕਰਿਆ ਕਰ।
ਬਲਾਕ ਕਮੇਟੀਆਂ ਦੇ ਆਗੂ ਸਾਹਿਬਾਨ, ਜ਼ਿਲ੍ਹਾ ਕਮੇਟੀ ਦੇ ਆਗੂ ਤੇ ਸਾਡੇ ਸੂਬੇ ਦੇ ਜਨਰਲ ਸਕੱਤਰ ਸਰਦਾਰ ਕਾਕਾ ਸਿੰਘ ਜੀ ਕੋਟੜਾ ਵਿਸ਼ੇਸ਼ ਤੌਰ ਤੇ ਪਹੁੰਚੇ ਨੇ।
ਬੰਦ ਕਰ ਦੇ।
ਜੋ ਮੀਟਿੰਗ ਹੈ, ਆਪਾਂ ਪਿਛਲੀ ਤੀਹ ਤਰੀਕ ਨੂੰ ਜੋ ਮੀਟਿੰਗ ਹੋਈ ਸੀ ਪੰਜਾਬ ਦੀ, ਜਿਹਦੇ ਵਿੱਚ ਆਪਣੇ ਜਨਰਲ ਸਕੱਤਰ ਸੁਖਦੇਵ ਸਿੰਘ ਜੀ ਕੋਟਲੀ ਤੇ ਅਸੀਂ ਦੋਨਾਂ ਨੇ ਹਾਜ਼ਰੀ ਲਵਾਈ ਸੀ। ਪਰ ਆਪਾਂ ਮਹੀਨਾਵਾਰ ਮੀਟਿੰਗ ਹਰ ਵਾਰ ਜ਼ਿਲ੍ਹੇ ਦੀ ਪੰਜ ਤਰੀਕ ਨੂੰ ਕਰਦੇ ਹੁੰਦੇ ਆ। ਇਸ ਵਾਰ ਮੌਸਮ ਸੀ ਜੋ ਲਗਾਤਾਰ ਖਰਾਬ ਚੱਲਣ ਦੇ ਬਾਵਜੂਦ ਆਪਾਂ ਨੂੰ ਇਹ ਮੀਟਿੰਗ ਦਸ ਤਰੀਕ ਦੀ ਕਰਨੀ ਪਈ। ਪਰ ਆਪਾਂ ਇਹ ਮੀਟਿੰਗ ਜੋ ਹੜ੍ਹਾਂ ਦੇ ਏਜੰਡੇ ਨੂੰ ਲੈ ਕੇ ਹੀ ਕੀਤੀ ਸੀ, ਕਿਉਂਕਿ ਕੱਲ ਆਪਣੇ ਸੂਬਾ ਆਗੂ ਨੇ ਮੈਸੇਜ ਪਾਇਆ ਸੀ, ਉਸ ਕਰਕੇ ਪ੍ਰਧਾਨ ਜੀਆਂ ਨੇ ਤੁਹਾਨੂੰ ਸਾਰੀ ਗੱਲਬਾਤ ਦੱਸ ਹੀ ਦਿੱਤੀ। ਤੇ ਸਾਰੀਆਂ ਪਿੰਡ ਕਮੇਟੀਆਂ ਨੂੰ ਮੈਂ ਬੇਨਤੀ ਕਰਦਾ ਵੀ ਆਪਾਂ ਨੂੰ ਜਿੰਨਾ ਵੀ ਮੈਸੇਜ ਲੱਗੂਗਾ, ਦੋ ਸੌ ਕਿੱਲਾ, ਢਾਈ ਸੌ ਕਿੱਲਾ, ਉਹ ਆਪਾਂ ਹਰੇਕ ਪਿੰਡ ਕਮੇਟੀ ਆਪੋ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਵੱਧ ਤੋਂ ਵੱਧ ਕਣਕ ਇਕੱਠੀ ਕਰਨੀ ਹੈ, ਚਾਰ ਤੂੜੀ ਤੇ ਜਿੰਨਾ ਵੀ ਆਪਾਂ ਰਾਸ਼ਨ ਕਰ ਸਕਦੇ ਹਾਂ। ਕੋਈ ਇਹ ਨਹੀਂ ਵੀ ਆਪਣੇ ਪਿੰਡਾਂ ਦੇ ਵਿੱਚੋਂ ਰਾਸ਼ਨ ਹੋ ਗਿਆ ਵੀ ਆਪਾਂ ਇਹ ਨਹੀਂ ਦੇਖਣਾ ਵੀ ਆਪਣੇ ਘੱਟ ਹੋ ਜਾਊਗਾ। ਜਿਹੜੇ ਪਿੰਡੋਂ ਘੱਟ ਹੋ ਜਾਊ, ਵਿੱਚ ਵੱਧ ਹੋਣ ਵਾਲੇ ਵੀ ਹੋਣਗੇ। ਇਸ ਕਰਕੇ ਆਪਾਂ ਸਾਰਿਆਂ ਨੇ ਰਲ ਮਿਲ ਕੇ, ਜਿਵੇਂ ਪ੍ਰਧਾਨ ਜੀਆਂ ਨੇ ਦੱਸਿਆ, ਆਪਾਂ ਉਸ ਵਿਧੀ ਦੇ ਅਨੁਸਾਰ ਉਹਨਾਂ ਕਿਸਾਨਾਂ ਦੀ ਕਣਕ ਦੀ ਬਿਜਾਈ ਕਰਾਉਣੀ ਹੈ, ਡੀਏਪੀ ਲੈਣੀ ਹੈ। ਸਾਰੀਆਂ ਪਿੰਡ ਕਮੇਟੀਆਂ ਨੇ ਜ਼ਿੰਮੇਵਾਰੀ ਹੈ ਜੋ ਸਮਝਣੀ ਹੈ। ਤੇ ਇੱਕ ਬੇਨਤੀ ਮੈਂ ਝੁਨੀਰ ਬਲਾਕ ਕਮੇਟੀ ਤੇ ਸਰਦੂਲਗੜ੍ਹ ਬਲਾਕ ਦੇ ਆਗੂਆਂ ਨੂੰ ਕਰਦਾ ਵੀ ਕਿਉਂਕਿ ਨਰਮਾ ਪੱਟੀ ਦਾ ਇਹ ਏਰੀਆ ਹੈ ਜਿੱਥੇ ਆਪਾਂ ਇਹ ਰਾਸ਼ਨ ਇਕੱਠਾ ਕਰਨਾ ਹੈ, ਤਾਂ ਉਦੋਂ ਪਹਿਲਾਂ ਜ਼ਰੂਰੀ ਹੈ ਵੀ ਜਿਹੜਾ ਮੀਂਹਾਂ ਦੇ ਨਾਲ ਨਰਮੇ ਦਾ ਨੁਕਸਾਨ ਹੋਇਆ, ਉਹਨਾਂ ਪਿੰਡਾਂ ਦੀ ਲਿਸਟ ਵੀ ਜ਼ਰੂਰ ਬਣਾਈ ਜਾਵੇ ਤੇ ਨਾਲ ਉਹਨਾਂ ਪਿੰਡਾਂ ਦੇ ਨਾਲੇ ਤਾਂ ਨਰਮੇ ਦਾ ਦੇਖ ਕੇ ਕੋਈ ਆਪਾਂ ਚੈਨਲ ਤੇ ਖਬਰ ਲਵਾਈਏ ਤੇ ਨਾਲ ਉਹਨਾਂ ਦਾ ਜੇ ਪਿੰਡਾਂ ਦੇ ਵਿੱਚ ਅਨਾਊਂਸਮੈਂਟ ਆਪਾਂ ਇਹ ਰਾਸ਼ਨ ਵਾਲੀਆਂ ਵੀ ਕਰੀਏ। ਇਸ ਕਰਕੇ ਸਾਰੀਆਂ ਤੁਹਾਨੂੰ ਬੇਨਤੀਆਂ ਕਰਦੇ ਹਾਂ। ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।